ਦੇਖੋ ਜੀ, ਬੜੀ ਮਾੜੀ ਘਟਨਾ ਹੋਈ ਹੈ। ਕਾਫੀ ਦਿਨਾਂ ਤੋਂ ਇਹ ਰੋਸ ਹੋ ਰਿਹਾ ਆ, ਪੂਰੇ ਹਿੰਦੁਸਤਾਨ ਦੇ ਵਿੱਚ ਰੋਸ ਫੈਲਿਆ ਇਸ ਗੱਲ ਦਾ ਕਿ ਸਾਡੇ ਜਿਹੜੇ ਹਿੰਦੂ ਵੀਰ ਨੇ ਉਹਨਾਂ ਦੇ ਉੱਤੇ ਬਹੁਤ ਤਸ਼ੱਦਦ ਕੀਤਾ ਗਿਆ, ਉਹਨਾਂ ਨੂੰ ਧਰਮ ਪੁੱਛ-ਪੁੱਛ ਕੇ ਉਹਨਾਂ ਤੇ ਗੋਲੀਆਂ ਵਰਾਈਆਂ ਗਈਆਂ।
ਇੱਕ ਮੁੰਡੇ ਨੇ ਗੋਲੀਆਂ ਖਾਧੀਆਂ ਸਿਰਫ ਹਿੰਦੂ ਭਾਈਚਾਰੇ ਨੂੰ ਬਚਾਉਣ ਵਾਸਤੇ, ਮੁਸਲਮਾਨ ਭਾਈਚਾਰੇ ਨੇ, ਉਹ ਵੀ ਵੇਖ ਲਓ ਛੱਲੀ ਛੱਲੀ ਹੋ ਗਿਆ।
ਅੱਜ ਤੁਸੀਂ ਉੱਥੇ ਜਾ ਕੇ ਤੇ ਸਾਡੇ ਖਿਲਾਫ ਬੋਲੋਗੇ, ਸਾਨੂੰ ਖੂਨ ਦੀਆਂ ਧਮਕੀਆਂ ਦਿਓਗੇ, ਕਿਉਂਕਿ ਐਸਾ ਕਰਮ ਜਿਹੜਾ ਆ ਉਹ ਇਨਸਾਨੀਅਤ ਨੂੰ ਬਹੁਤ ਜ਼ਿਆਦਾ ਸ਼ਰਮਨਾਕ ਹੋਣਾ ਪੈਂਦਾ ਆ ਤੇ ਇਹੋ ਜਿਹਾ ਕੰਮ ਹੋਣਾ ਨਹੀਂ ਚਾਹੀਦਾ। ਅਸੀਂ ਇਸ ਗੱਲ ਦੀ ਬਹੁਤ ਨਿੰਦਾ ਕਰਦੇ।
ਉਹ ਲੱਖ ਲਾਹਨਤ ਆ ਇਦਾਂ ਦੇ ਬੰਦਿਆਂ ਦੇ ਉੱਤੇ ਜਿਹੜੇ ਸਾਡੇ ਭਰਾਵਾਂ ਦੇ ਉੱਤੇ ਗੋਲੀਆਂ ਚਲਾਉਂਦੇ ਆ, ਸਾਡੇ ਹਿੰਦੂ ਭਾਈਚਾਰੇ ਤੇ ਗੋਲੀਆਂ ਚਲਾਉਂਦੇ ਆ।
ਮਾੜੀ ਗੱਲ ਹੈ ਕਿ ਉਧਰ ਦਾ ਜਿਹੜਾ ਪ੍ਰਧਾਨ ਮੰਤਰੀ ਹੈ ਪਾਕਿਸਤਾਨ ਦਾ, ਉਹਦਾ ਬਿਆਨ ਪੜ੍ਹਿਆ ਆ ਕਿ ਉਹ ਅੱਤਵਾਦੀਆਂ ਦੇ ਗੱਲ ਦੀ ਉਧਰ ਦੀ ਵੱਲ ਦੀ ਗੱਲ ਕਰ ਰਿਹਾ ਉਹਨਾਂ ਦੇ, ਕਹਿੰਦਾ ਹੈ ਕਿ ਮਤਲਬ ਜੇ ਸਾਡਾ ਪਾਣੀ ਰੋਕਿਆ ਤੇ ਅਸੀਂ ਕਰੜੀ ਕਾਰਵਾਈ ਕਰਾਂਗੇ।
ਕਈ ਮੁਸਲਮਾਨਾਂ ਨੂੰ ਮਾੜਾ ਕਹਿ ਰਹੇ, ਕਈ ਆਪਣੇ ਮੋਢਿਆਂ ਤੇ ਚੱਕ ਚੱਕ ਕੇ ਲੈ ਕੇ ਆਏ ਆ ਹਿੰਦੂ ਭਾਈਚਾਰੇ ਨੂੰ ਲੈ ਕੇ ਆਏ ਨਾ, ਵੀਡੀਓ ਸੋਸ਼ਲ ਮੀਡੀਆ ਤੇ ਦੇਖਿਆ।
ਆਪ ਦੇ ਵਿੱਚ ਗਿਰੇਬਾਨ 'ਚ ਝਾਤੀ ਮਾਰ ਲਓ, ਤੁਹਾਡੇ ਕੋਲ ਤੇ ਸੌਣ ਵਾਸਤੇ ਕੱਪੜਾ ਲੀੜਾ ਨਹੀਂ ਸੀ, ਅਸੀਂ ਤਰਪਾਲਾਂ ਦਿੱਤੀਆਂ ਤਾਂ ਤੁਹਾਡਾ ਦੇਸ਼ ਉਸ ਸਮੇਂ ਆਪਣੀ ਉਹਦੇ ਵਿੱਚ ਆਇਆ ਹੋਂਦ 'ਚ। ਆਪਣੇ ਬਾਰਡਰਾਂ ਤੋਂ ਮਾੜਾ ਜਿਹਾ ਵੀ ਫੌਜ ਨੂੰ ਕਿਤੇ ਕੁਝ ਕਹਿ ਦਈਏ ਨਾ ਤੇ ਨੇਸਤਨਾਬੂਦ ਕਰਕੇ ਰੱਖ ਦੇਣਗੇ ਇਹੋ ਜਿਹੇ ਲੋਕਾਂ ਨੂੰ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਕੁਝ ਦਿਨ ਪਹਿਲਾਂ ਪਹਿਲਗਾਮ ਸ਼੍ਰੀਨਗਰ ਦੇ ਵਿੱਚ ਹੋਏ ਕਤਲੇਆਮ ਨੂੰ ਲੈ ਕੇ ਜਿੱਥੇ ਪੂਰਾ ਭਾਰਤ ਅੱਤਵਾਦ ਦਾ ਵਿਰੋਧ ਕਰ ਰਿਹਾ ਹੈ ਤੇ ਉੱਥੇ ਹੀ ਨਿਹੰਗ ਜਥੇਬੰਦੀਆਂ ਵੱਲੋਂ ਵੀ ਵਿਰੋਧ ਦਰਜ ਕਰਵਾਇਆ ਗਿਆ ਹੈ। ਤੇ ਅੱਜ ਅਸੀਂ Ludhiana ਦੇ ਅਕਾਲ ਬੁੰਗਾ ਸਾਹਿਬ ਗੁਰਦੁਆਰਾ ਵਿੱਚ ਆਏ ਹਾਂ, ਜਿੱਥੇ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਅੱਤਵਾਦੀਆਂ ਦੇ ਖਿਲਾਫ ਜਿਹੜਾ ਹੈਗਾ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਕੀ ਤੁਸੀਂ ਅੱਜ ਇਕੱਠੇ ਹੋਏ ਹੋ ਸਾਰੇ ਨਿਹੰਗ ਸਿੰਘ ਤੇ ਜਿਹੜੇ ਹਿੰਦੂ ਮਾਰੇ ਗਏ ਸੀ ਉੱਥੇ ਆਪਣਾ ਧਰਮ ਪੁੱਛ-ਪੁੱਛ ਕੇ ਜਿਹੜੇ ਸ਼੍ਰੀਨਗਰ ਦੇ ਵਿੱਚ ਪਹਿਲਗਾਮ ਦੇ ਵਿੱਚ, ਤੇ ਉਹਦੇ ਬਾਰੇ ਕਿੱਦਾਂ ਦੇਖਦੇ ਹੋ?
ਦੇਖੋ ਜੀ, ਬੜੀ ਮਾੜੀ ਘਟਨਾ ਹੋਈ ਹੈ। ਕਾਫੀ ਦਿਨਾਂ ਤੋਂ ਇਹ ਰੋਸ ਹੋ ਰਿਹਾ ਆ, ਪੂਰੇ ਹਿੰਦੁਸਤਾਨ ਦੇ ਵਿੱਚ ਰੋਸ ਫੈਲਿਆ ਇਸ ਗੱਲ ਦਾ ਕਿ ਸਾਡੇ ਜਿਹੜੇ ਹਿੰਦੂ ਵੀਰ ਨੇ ਉਹਨਾਂ ਦੇ ਉੱਤੇ ਬਹੁਤ ਤਸ਼ੱਦਦ ਕੀਤਾ ਗਿਆ, ਉਹਨਾਂ ਨੂੰ ਧਰਮ ਪੁੱਛ-ਪੁੱਛ ਕੇ ਉਹਨਾਂ ਤੇ ਗੋਲੀਆਂ ਵਰਾਈਆਂ ਗਈਆਂ। ਇਹ ਬੜਾ ਮਾੜਾ ਕਰਮ ਹੈ। ਇਹ ਜਿਹੜੇ ਵੀ ਲੋਕ ਇਹੋ ਜਿਹਾ ਕਰਮ ਕਰ ਰਹੇ ਨੇ ਉਹਨਾਂ ਦਾ ਕੋਈ ਦੀਨ ਧਰਮ ਨਹੀਂ ਹੈ, ਕਿਉਂਕਿ ਐਸਾ ਕਰਮ ਜਿਹੜਾ ਆ ਉਹ ਇਨਸਾਨੀਅਤ ਨੂੰ ਬਹੁਤ ਜ਼ਿਆਦਾ ਸ਼ਰਮਨਾਕ ਹੋਣਾ ਪੈਂਦਾ ਆ ਤੇ ਇਹੋ ਜਿਹਾ ਕੰਮ ਹੋਣਾ ਨਹੀਂ ਚਾਹੀਦਾ। ਅਸੀਂ ਇਸ ਗੱਲ ਦੀ ਬਹੁਤ ਨਿੰਦਾ ਕਰਦੇ ਹਾਂ ਜੀ।
ਤੇ ਜਿਹੜੇ ਹੁਣ ਮੰਨ ਲਓ ਵੀ ਉੱਥੇ ਪੂਰੇ ਦੇਸ਼ ਦੇ ਵਿੱਚ ਰੋਸ਼ ਹੈਗਾ ਆ, ਕਿਉਂਕਿ ਸਾਰਿਆਂ ਜਿਹੜੀਆਂ ਜਥੇਬੰਦੀਆਂ ਵੀ ਲੈ ਲਓ ਤੁਸੀਂ ਜਾਂ ਹਿੰਦੂ ਧਰਮ ਦੇ ਨੁਮਾਇੰਦੇ ਵੀ ਕਹਿ ਲਓ ਜਾਂ ਪੂਰੇ ਭਾਰਤ ਦੇ ਲੋਕ ਜਿਹੜੇ ਹੈਗੇ ਉਹ ਅੱਤਵਾਦ ਦੀ ਵਿਰੋਧਤਾ ਕਰ ਰਹੇ ਹੋ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜਿੱਥੇ ਕਿ ਸਾਡਾ ਸਾਰਾ ਦੇਸ਼ ਹੀ ਅੱਤਵਾਦ ਦਾ ਵਿਰੋਧ ਕਰ ਰਿਹਾ ਹੈ, ਉੱਥੇ ਦੇਖੋ ਕਿੱਡੀ ਮਾੜੀ ਗੱਲ ਹੈ ਕਿ ਉਧਰ ਦਾ ਜਿਹੜਾ ਪ੍ਰਧਾਨ ਮੰਤਰੀ ਹੈ ਪਾਕਿਸਤਾਨ ਦਾ, ਉਹਦਾ ਬਿਆਨ ਪੜ੍ਹਿਆ ਆ ਕਿ ਉਹ ਅੱਤਵਾਦੀਆਂ ਦੇ ਗੱਲ ਦੀ ਉਧਰ ਦੀ ਵੱਲ ਦੀ ਗੱਲ ਕਰ ਰਿਹਾ ਉਹਨਾਂ ਦੇ। ਕਹਿੰਦਾ ਹੈ ਕਿ ਮਤਲਬ ਜੇ ਸਾਡਾ ਪਾਣੀ ਰੋਕਿਆ ਤੇ ਅਸੀਂ ਕਰੜੀ ਕਾਰਵਾਈ ਕਰਾਂਗੇ। ਇਹ ਤਾਂ ਨਹੀਂ ਕਹਿ ਰਿਹਾ ਕਿ ਅਸੀਂ ਉਹਨਾਂ ਤੇ ਕਰੜੀ ਕਾਰਵਾਈ ਕਰਾਂਗੇ ਜਿਹੜੇ ਦੋਵਾਂ ਦੇਸ਼ਾਂ ਦਾ ਸਰਕਲ ਖਰਾਬ ਕਰ ਰਹੇ ਨੇ, ਰਿਸ਼ਤਾ ਖਰਾਬ ਕਰ ਰਹੇ ਨੇ, ਉਹਨਾਂ ਤੇ ਕਾਰਵਾਈ ਨਹੀਂ ਕਰ ਰਹੇ, ਉਲਟਾ ਸਾਡੇ ਦੇਸ਼ ਤੇ ਕਾਰਵਾਈ ਕਰਨ ਦੀ ਪ੍ਰਧਾਨ ਮੰਤਰੀ ਆਖ ਰਿਹਾ। ਪਰ ਉਹਨਾਂ ਨੂੰ ਭੁੱਲ ਗਿਆ ਹੈ ਕਿ ਦੇਸ਼ ਬਹੁਤ ਵੱਡਾ ਹੈ ਸਾਡਾ ਤੇ ਦਿਲ ਵੀ ਸਾਡਾ ਬਹੁਤ ਵੱਡਾ ਹੈ। ਜੇ ਅਸੀਂ ਆਪਣੀ ਆਈ ਤੇ ਆ ਗਏ ਤੇ ਕੁਝ ਵੀ ਕਰ ਸਕਦੇ ਹਾਂ, ਪਰ ਇਸ ਤਰ੍ਹਾਂ ਤੁਸੀਂ ਅੱਤਵਾਦ ਨੂੰ ਬਹੁਤਾ ਹੌਸਲਾ ਨਾ ਦਿਓ। ਇਹ ਉਹਨਾਂ ਨੂੰ ਪਾਕਿਸਤਾਨ ਵਾਲਿਆਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਆਪਣੇ ਆਪ ਦੇ ਵਿੱਚ ਗਿਰੇਬਾਨ 'ਚ ਝਾਤੀ ਮਾਰ ਲਓ। ਤੁਹਾਡੇ ਕੋਲ ਤੇ ਸੌਣ ਵਾਸਤੇ ਕੱਪੜਾ ਲੀੜਾ ਨਹੀਂ ਸੀ, ਅਸੀਂ ਤਰਪਾਲਾਂ ਦਿੱਤੀਆਂ ਤਾਂ ਤੁਹਾਡਾ ਦੇਸ਼ ਉਸ ਸਮੇਂ ਆਪਣੀ ਉਹਦੇ ਵਿੱਚ ਆਇਆ ਹੋਂਦ 'ਚ, ਤੇ ਅੱਜ ਤੁਸੀਂ ਸਾਨੂੰ ਗੱਲਾਂ ਕਰਦੇ ਹੋ। ਇਹ ਪਾਣੀ ਵੀ ਸਾਡਾ ਦਿੱਤਾ, ਅਸੀਂ ਤੁਹਾਨੂੰ ਪਾਣੀ ਪਿਆਈਏ ਤੇ ਤੁਸੀਂ ਸਾਨੂੰ ਧਰਮ ਪੁੱਛ ਕੇ ਗੋਲੀਆਂ ਵਰਾਓ, ਇਹ ਕਿਹੜੀ ਕਿਤਾਬ 'ਚ ਲਿਖਿਆ? ਇਸ ਕਰਕੇ ਅਸੀਂ ਸਖਤ ਵਿਰੋਧ ਕਰਦੇ ਹਾਂ ਇਹੋ ਜਿਹੇ ਬੰਦਿਆਂ ਦਾ। ਇਹੋ ਜਿਹੇ ਪ੍ਰਧਾਨ ਮੰਤਰੀ ਦੇ ਜੁੱਤੀਆਂ ਮਾਰਨੀਆਂ ਚਾਹੀਦੀਆਂ ਨੇ ਜਿਹੜਾ ਪ੍ਰਧਾਨ ਮੰਤਰੀ ਅੱਤਵਾਦੀਆਂ ਨੂੰ ਖੁਦ ਸਪੋਰਟ ਕਰ ਰਿਹਾ ਆ।
ਬਿਲਾਵਲ ਭੁੱਟੋ ਦਾ ਬਿਆਨ ਆਇਆ ਆ, ਉਹਨੇ ਕਿਹਾ ਆ ਵੀ ਇਸ ਨਦੀ ਦੇ ਵਿੱਚੋਂ ਜਾਂ ਤਾਂ ਸਾਡੇ ਵਾਸਤੇ ਪਾਣੀ ਆਏਗਾ, ਨਹੀਂ ਤਾਂ ਇੰਡੀਆ ਦੇ ਲੋਕਾਂ ਦਾ ਹੀ ਖੂਨ ਦੀਆਂ ਨਦੀਆਂ ਵਹਾਵਾਂਗੇ।
ਦੇਖੋ, ਭੁਲੇਖਾ ਤਾਂ ਦਿਮਾਗ ਦੇ ਵਿੱਚ ਸਦਾ ਹੀ ਰਿਹਾ ਉਹਨਾਂ ਦੇ। ਖੂਨ ਦੀਆਂ ਨਦੀਆਂ ਕਿੱਦਾਂ ਵਹਾ ਸਕਦੇ? ਜਿਨ੍ਹਾਂ ਕੋਲ ਖਾਣ ਦੀ ਰੋਟੀ ਨਹੀਂ ਹੈ, ਉਹ ਲੋਕਾਂ ਦੇ ਖੂਨ ਦੀਆਂ ਨਦੀਆਂ ਵਹਾਉਣ ਦੀ ਗੱਲ ਕਰਦੇ ਨੇ। ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਲੋਕਾਂ ਨੂੰ ਬਿਆਨ ਦੇਣ ਲੱਗਿਆਂ ਕਿ ਤੁਸੀਂ ਇੱਥੋਂ ਹੀ ਗਏ ਹੋ, ਅੱਜ ਤੁਸੀਂ ਉੱਥੇ ਜਾ ਕੇ ਤੇ ਸਾਡੇ ਖਿਲਾਫ ਬੋਲੋਗੇ, ਸਾਨੂੰ ਖੂਨ ਦੀਆਂ ਧਮਕੀਆਂ ਦਿਓਗੇ। ਜੇ ਕਿਤੇ ਅਸੀਂ ਆਪਣੇ ਬਾਰਡਰਾਂ ਤੋਂ ਮਾੜਾ ਜਿਹਾ ਵੀ ਫੌਜ ਨੂੰ ਕਿਤੇ ਕੁਝ ਕਹਿ ਦਈਏ ਨਾ, ਤੇ ਨੇਸਤਨਾਬੂਦ ਕਰਕੇ ਰੱਖ ਦੇਣਗੇ ਇਹੋ ਜਿਹੇ ਲੋਕਾਂ ਨੂੰ। ਪਰ ਕੀ ਕਰੀਏ, ਉਸ ਤੋਂ ਦਾ ਪ੍ਰਧਾਨ ਮੰਤਰੀ ਖੁਦ ਸਪੋਰਟਰ ਹੈ ਅੱਤਵਾਦੀਆਂ ਦਾ। ਇਸ ਕਰਕੇ ਸਾਰੇ ਦੇਸ਼ਾਂ ਨੂੰ ਇਹੋ ਜਿਹੇ ਦੇਸ਼ ਤੇ ਸਖਤਾਈ ਕਰਨੀ ਚਾਹੀਦੀ ਹੈ ਜਿਹੜਾ ਕਿ ਦੂਸਰੇ ਦੇਸ਼ਾਂ ਦੀ ਖਰਾਬ ਕਰ ਰਿਹਾ ਛਵੀ ਨੂੰ।
ਠੀਕ ਹੈ ਜੀ। ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਕਾਂਡ ਹੋਇਆ ਨਾ, ਬਹੁਤ ਹੀ ਮਾੜਾ ਕਾਂਡ ਹੋਇਆ ਹੈਗਾ ਵੀ ਜਿਹੜੇ ਪਾਕਿਸਤਾਨ ਦੇ ਵਿੱਚ ਬੰਦੇ ਕਹਿ ਰਹੇ ਹੈਗੇ ਵੀ ਨੂੰ ਖੂਨ ਦੀਆਂ ਨਦੀਆਂ, ਇਹਦੇ ਵਿੱਚ ਜਿਹੜਾ ਪਾਣੀ ਜਾਂਦਾ ਵੀ ਖੂਨ ਦਾ ਖੂਨ ਵਾਪਸ ਭੇਜਾਂਗੇ, ਉਹਨਾਂ ਨੂੰ ਇਹ ਨਹੀਂ ਪਤਾ ਵੀ ਆਹ ਖੰਡੇ ਵੀ ਸਾਡੇ ਕੋਲੇ ਹੈਗੇ ਆ। ਤੇ ਖੰਡੇ ਜਦੋਂ ਖੜਕਦੇ ਆ ਨਾ, ਤੇ ਪਤਾ ਨਹੀਂ ਲੱਗਦਾ ਵੀ ਬਾਹਾਂ ਤੇ ਲੱਤਾਂ ਬਾਹਾਂ ਕਿੱਥੇ ਜਾਂਦੀਆਂ ਨੇ। ਤੇ ਅਸੀਂ ਵਾਰਨਿੰਗ ਦੇਣਾ ਚਾਹੁੰਦੇ ਆ ਪਾਕਿਸਤਾਨ ਵਾਲਿਆਂ ਨੂੰ, ਇਹ ਜਿਹੜੀਆਂ ਹਰਕਤਾਂ ਨਾ ਇਹ ਬੰਦ ਕਰ ਦਿਓ ਤੁਸੀਂ। ਇਹ ਸਾਡੇ ਜਿਹੜੇ ਹਿੰਦੂ ਭਾਈਚਾਰੇ ਦੇ ਉੱਤੇ ਤੁਸੀਂ ਵਾਰ ਕੀਤੇ ਆ, ਪੁੱਛ-ਪੁੱਛ ਕੇ ਗੋਲੀਆਂ ਮਾਰੇ ਵੀ ਤੁਸੀਂ ਹਿੰਦੂ ਆ ਜਾਂ ਮੁਸਲਮਾਨ ਹੈ, ਤੇ ਇਹ ਜਿਹੜੀ ਗੱਲ ਹੈ ਨਾ ਤੇ ਬਹੁਤ ਮਾੜੀ ਗੱਲ ਹੈ। ਤੇ ਉਹ ਵੀ ਮੈਂ ਸਾਰਿਆਂ ਵਾਸਤੇ ਨਹੀਂ ਵੀ ਮੁਸਲਮਾਨ ਭਾਈਚਾਰੇ ਵਿੱਚ ਬਹੁਤ ਮੁਸਲਮਾਨ ਆ ਚੰਗੇ ਆ ਉੱਧਰਲੇ। ਦੇਖੋ ਜਦੋਂ ਹੁਣ ਗੋਲੀ ਚੱਲੀ ਆ, ਉਦੋਂ ਹੁਣ ਬੰਦੇ ਕਈ ਨਾ ਵਿਚਾਰੇ ਕਈ ਮੁਸਲਮਾਨਾਂ ਨੂੰ ਮਾੜਾ ਕਹਿ ਰਹੇ, ਕਈ ਆਪਣੇ ਮੋਢਿਆਂ ਤੇ ਚੱਕ ਚੱਕ ਕੇ ਲੈ ਕੇ ਆਏ ਆ ਹਿੰਦੂ ਭਾਈਚਾਰੇ ਨੂੰ ਲੈ ਕੇ ਆਏ ਨਾ। ਵੀਡੀਓ ਸੋਸ਼ਲ ਮੀਡੀਆ ਤੇ ਦੇਖਿਆ ਵੀ ਇੰਨੇ ਹਿੰਦੂ ਮੁਸਲਮਾਨ ਵੀ ਮਾੜੇ ਨਹੀਂ ਹੁੰਦੇਗੇ, ਉਹ ਵੀ ਭਰਾ ਸਾਡੇ, ਪਰ ਉਹਨਾਂ ਨੇ ਹਿੰਦੂ ਭਾਈਚਾਰੇ ਦਾ ਸਾਥ ਦਿੱਤਾ ਬਹੁਤ ਜ਼ਿਆਦਾ। ਇੱਕ ਮੁੰਡੇ ਨੇ ਗੋਲੀਆਂ ਖਾਧੀਆਂ ਸਿਰਫ ਹਿੰਦੂ ਭਾਈਚਾਰੇ ਨੂੰ ਬਚਾਉਣ ਵਾਸਤੇ ਮੁਸਲਮਾਨ ਭਾਈਚਾਰੇ ਨੇ, ਉਹ ਵੀ ਵੇਖ ਲਓ ਛੱਲੀ ਛੱਲੀ ਹੋ ਗਿਆ। ਉਹ ਲੱਖ ਲਾਹਨਤ ਆ ਇਦਾਂ ਦੇ ਬੰਦਿਆਂ ਦੇ ਉੱਤੇ ਜਿਹੜੇ ਸਾਡੇ ਭਰਾਵਾਂ ਦੇ ਉੱਤੇ ਗੋਲੀਆਂ ਚਲਾਉਂਦੇ ਆ, ਸਾਡੇ ਹਿੰਦੂ ਭਾਈਚਾਰੇ ਤੇ ਗੋਲੀਆਂ ਚਲਾਉਂਦੇ ਆ, ਸਾਡੇ ਮਾਹੌਲ ਖਰਾਬ ਕਰਨਾ ਚਾਹੁੰਦੇ ਹੈਗੇ ਆ। ਵੀ ਇਦਾਂ ਦੀਆਂ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ ਨੇ। ਤੇ ਇਹਨਾਂ ਦੇ ਉੱਤੇ ਭਗਵਾਨ ਜਿਹੜਾ ਸਾਡਾ ਪ੍ਰਧਾਨ ਮੰਤਰੀ ਹੈਗਾ ਮੋਦੀ ਸਾਹਿਬ, ਉਹਨਾਂ ਨੂੰ ਕਹਿੰਦਾ ਠੋਕ ਕੇ ਜਵਾਬ ਦਿਓ ਇਹਨਾਂ ਦਾ, ਇਹਨਾਂ ਦਾ ਕੱਖ ਨਹੀਂ ਰਹਿਣ ਦੇਣਾ ਹੈਗਾ। ਜਿੰਨਾ ਚਿਰ ਸਾਡੇ ਬੰਦਿਆਂ ਦਾ, ਜਿੰਨੇ ਬੰਦੇ ਦਾ ਖੂਨ ਵਗਾਇਆ ਨਾ, ਇਹਨਾਂ ਦਾ ਖੂਨ ਉਦਾਂ ਹੀ ਵਹੂਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਵਾਹਿਗੁਰੂ ਖਾਲਸਾ।
ਮਜ਼ਹਬ ਨਹੀਂ ਸਿਖਾਤਾ ਆਪਸ ਵਿੱਚ ਵੈਰ ਕਰਨਾ, ਫਿਰ ਇਹ ਕੌਣ ਲੋਕ ਨੇ ਜਿਹੜੇ ਮਜ਼ਹਬ ਦੇ ਨਾਮ ਤੇ, ਧਰਮ ਦੇ ਨਾਮ ਤੇ ਲੋਕਾਂ ਦਾ, ਨਿਹੱਤੇ ਲੋਕਾਂ ਦਾ, ਬੇਕਸੂਰ ਲੋਕਾਂ ਦਾ ਜਿਹੜਾ ਕਤਲੇਆਮ ਕਰ ਰਹੇ ਨੇ? ਸੋ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਅਗਲੀ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਹਾਨੀ ਦੇ ਨਾਲ ਪ੍ਰਦੀਪ ਭੰਡਾਰੀ, Ludhiana live.
ਜਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ।